ਹੋਰ ਕਿੱਧਰ ਹੈ ਪਾਣੀ?
ਰੀਟਾ ਗਾਂਧੀ ਮੁਰਦਾਬਾਦ! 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 ਹਾਏ ਹਾਏ ਰੀਟਾ ਗਾਂਧੀ, ਹਾਏ ਹਾਏ ਰੀਟਾ ਗਾਂਧੀ, ਰੀਟਾ ਗਾਂਧੀ। ਚੋਗਾਂ ਦੇ ਹਮਦਰਦ, ਚੋਗਾਂ ਦੇ ਹਮਦਰਦ।
ਹਰੀਸ਼ ਕਾਲੀਆ ਮੁਰਦਾਬਾਦ! ਹਰੀਸ਼ ਕਾਲੀਆ ਮੁਰਦਾਬਾਦ! ਹਰੀਸ਼ ਕਾਲੀਆ ਮੁਰਦਾਬਾਦ! ਰੀਟਾ ਰਾਣੀ ਮੁਰਦਾਬਾਦ! ਰੀਟਾ ਰਾਣੀ ਮੁਰਦਾਬਾਦ! ਰੀਟਾ ਰਾਣੀ ਮੁਰਦਾਬਾਦ! ਰੀਟਾ ਰਾਣੀ ਮੁਰਦਾਬਾਦ।
ਵਾਰਡ ਨੰਬਰ ਪੰਜ ਹੈ, ਜਿਸ ਵਾਰਡ ਨੰਬਰ ਪੰਜ ਮਸਜਿਦ, ਗੁਰਦੁਆਰਾ, ਮੰਦਿਰ ਤਿੰਨ ਰਾਸਤੇ ਪੈਂਦੇ ਹਨ। ਗਲੀਆਂ ਦਾ ਬਹੁਤ ਬੁਰਾ ਹਾਲ ਹੈ। ਰੀਟਾ ਗਾਂਧੀ ਹੈਗੀ ਉਹਦੇ ਵਾਰਡ ਦਾ, ਕਦੇ ਇਧਰ ਕਦੇ ਉਧਰ।
ਪਰੇਸ਼ਾਨੀ ਹੋ ਰਹੀ ਹੈ ਇੱਥੇ?
ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ। ਮੈਂ ਚੌਰਾਸੀ ਸਾਲ ਦੀ ਮੇਰੀ ਉਮਰ ਹੈ, ਮੈਂ ਤਾਂ ਤੁਰ ਨਹੀਂ ਸਕਦਾ ਇਸ ਪਾਣੀ ਚ ਗਲੀ ਚ। ਰੋਜ਼ ਮੇਰਾ ਨਿਕਾਸ ਹੈ, ਅਸੀਂ ਗਿਰਦੇ ਹਾਂ, ਪੈਦਲ ਤੁਰਦੇ ਹਾਂ।
ਕੀ ਅ, ਰਿਸ਼ਤੇਦਾਰ ਆਉਂਦੇ ਨੇ ਇੱਥੇ ਤੁਹਾਡੀ ਗਲੀਆਂ 'ਚ? ਕੀ
ਉਹ ਗਲੀਆਂ ਚ ਆਉਂਦੇ ਨਹੀਂ ਕਿ ਆਜ਼ਾਦ ਨਗਰ ਚ ਗਲੀਆਂ ਖਰਾਬ ਹੈ।
ਮੈਂ ਰੋਡ ਤੇ ਗਿਰ ਗਿਆ, ਮੇਰੇ ਮੂੰਹ ਬਿਲਕੁਲ ਫੁੱਟਿਆ ਹੋਇਆ।
ਅੱਛਾ, ਰੋਡ ਦੇ ਹਾਲਾਤ ਬਹੁਤ ਗੰਦੇ ਆ।
ਇੰਨੀ ਮਾੜੀ ਕੰਡੀਸ਼ਨ ਆ ਰੋਡ ਦੀ ਕਿ ਬੰਦਾ ਘਰੋਂ ਨਿਕਲ ਕੇ ਦੇਖਦਾ ਵੀ ਘਰ ਵਾਪਸ ਆਊਂਗਾ ਕਿ ਨਹੀਂ ਆਊਂਗਾ।
ਕਿੰਨੇ ਕੁ ਦੇਰ ਤੋਂ ਇਹ ਦਿੱਕਤ ਹੈਗੀ ਹੈ ਜੀ?
ਹਾਂਜੀ,
ਕਿੰਨੀ ਕੁ ਦੇਰ ਤੋਂ ਦਿੱਕਤ ਹੈ ਜੀ? ਕਈ ਸਾਲਾਂ ਤੋਂ।
ਦਿੱਕਤ ਬਹੁਤ ਸਾਲ, ਬਹੁਤ ਦਿਨ ਹੋ ਗਈ ਇਹ।
ਇਹ ਤੋਂ ਗਾਹਾਂ ਤਾਂ ਜਮੀ ਬੁਰਾ ਹਾਲ ਆ, ਕੋਈ ਗਲੀ ਨਹੀਂ ਬਣੀ, ਨਾ ਉਹ ਕਦੇ ਮੁੜ ਕੇ ਗੇੜਾ ਮਾਰਿਆ। ਤੁਸੀਂ ਇੱਥੇ ਪੰਜ ਨੰਬਰ ਵਾਰਡ 'ਚ ਫਿਰ ਕੇ ਦੇਖ ਲਓ ਵੀ ਕਦੇ ਆਈ ਹੋਵੇ ਕਿਸੇ ਦੇ ਘਰੇ ਉਹ ਦੁਬਾਰੇ ਵਾਪਸੀ ਦੇ, ਨਾ ਕਦੇ ਗਲੀਆਂ ਚੈੱਕ ਕੀਤੀ ਆ ਵੀ ਕਿਵੇਂ ਬੰਦਾ ਰਹਿੰਦਾ ਜਾਂ ਕਿਵੇਂ ਨਹੀਂ ਰਹਿੰਦਾ। ਇੱਕ ਅੱਧੀ ਗਲੀ ਤਾਂ ਪੱਕੀ ਚਾਹੀਦੀ ਆ ਵੀ ਜਿਹਦੇ ਤੋਂ ਅਸੀਂ ਲੰਘ ਸਕੀਏ ਕਮ ਸੇ ਕਮ। ਆ ਤੁਹਾਡੇ ਸਾਹਮਣੇ ਦੇਖ ਲਓ ਬੰਦਿਆਂ ਦੇ ਕਿਵੇਂ ਸੱਟਾਂ ਵੱਜਦੀਆਂ ਨੇ ਗਿਰ ਗਿਰ ਕੇ।
ਅਹ ਕਿੰਨੇ ਕੁ ਪਰੇਸ਼ਾਨੀ ਹੋ ਰਹੀ ਹੈ ਜੇ ਸਕੂਲ ਦੇ ਬੱਚੇ ਹੋ ਗਏ?
ਪਰੇਸ਼ਾਨੀ ਤਾਂ ਦੇਖੋ ਜੀ, ਹੁਣ ਪੰਜ ਸਾਲ ਤੋਂ ਪਰੇਸ਼ਾਨੀ ਉਹ ਕੱਟਦੇ ਆ ਰਹੇ ਆ। ਕਦੇ ਟੋਏ ਉੱਥੇ ਤੱਕ ਹੋ ਜਾਂਦੇ ਨੇ, ਕਦੇ ਹੋਰ ਮਾੜੀ ਮੋਟੀ ਬਣਾ ਜਾਂਦੇ ਨੇ, ਫੇਰ ਸਾਨੂੰ ਕਹਿ ਦਿੰਦੇ ਨੇ ਆ। ਹੁਣ ਫੇਰ ਵੋਟਾਂ ਆ ਗਈਆਂ, ਉਹਨਾਂ ਨੇ ਫੇਰ ਕਹਿ ਦੇਣਾ ਹੁਣ ਪਾਤਾ।
ਇਸ ਸੰਬੰਧੀ ਮੇਰੇ ਕੋਲ ਤਾਂ ਕੋਈ ਜਾਣਕਾਰੀ ਨਹੀਂ, ਤੁਸੀਂ ਮੇਰੇ ਤੋਂ ਇਸ ਸੰਬੰਧ 'ਚ ਪੁੱਛ ਰਹੇ ਹੋ। ਇਹ ਨ ਮ- ਜਿਹੜਾ ਮ- ਮੈਟਰ ਆ, ਇਹ ਨਗਰ ਕੌਂਸਲ ਦੇ ਹਾਊਸ ਦਾ ਵਾ। ਇਹ ਜਿਹੜੇ ਲੋਕਾਂ ਨੂੰ ਆਪਣਾ ਜਾਂ ਤਾਂ ਪ੍ਰਧਾਨ ਜੀ ਦੇ ਜਾਂ ਆਪਣੇ ਜੋ ਉਹਨਾਂ ਦੇ ਸੰਬੰਧਿਤ ਐਮ ਸੀ ਸਾਹਿਬ ਦੇ ਧਿਆਨ ਵਿੱਚ ਲੈ ਕੇ ਆਉਣਾ ਚਾਹੀਦਾ, ਜਾਂ ਸਾਨੂੰ ਲਿਖਤੀ ਤੌਰ 'ਤੇ ਦੇਣ, ਦੇ ਦੱਸਣ ਵੀ ਉਹਨਾਂ ਦਾ ਕੀ ਕੰਮ ਰਹਿੰਦਾ, ਕੀ ਨਹੀਂ ਰਹਿੰਦਾ। ਇਸ ਸੰਬੰਧ 'ਚ ਅਸੀਂ ਪੂਰੀ ਛਾਣਬੀਣ ਕਰਕੇ ਕੁਝ ਦੱਸ ਸਕਦੇ ਹਾਂ। ਬਾਕੀ ਜੋ ਇਸ ਸੰਬੰਧੀ ਪੂਰੀ ਜਾਣਕਾਰੀ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਸਾਡੇ ਸੰਬੰਧਿਤ ਇੰਜੀਨੀਅਰਿੰਗ ਬ੍ਰਾਂਚ ਇਹ ਦੇ ਸਕਦੇ।